ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਸਾਜੀ ਨਿਵਾਜਿਆ ਸੰਗਤ ਜੀਓ, ਅੱਜ ਦੇ ਦਿਵਸ ਦੀਆਂ ਪਰਮੇਸ਼ਰ ਅਕਾਲ ਪੁਰਖ ਨੂੰ ਲੱਖ ਲੱਖ ਵਧਾਈਆਂ ਹੋਣ। ਉਹ ਜਿਸ ਦੀਆਂ ਗੁਰੂਆਂ, ਅਵਤਾਰਾਂ, ਪੀਰ ਪੈਗੰਬਰਾਂ ਨੇ ਪੇਸ਼ੀਨ ਗੋਈਆਂ ਦਿੱਤੀਆਂ ਕਿ ਉਹ ਮਾਤ ਲੋਕ ਦੇ ਵਿੱਚ ਭਗਤਾਂ ਦੀ ਖਾਤਰ ਲੈਣੇ ਦੇਣੇ ਦੇਣ ਵਾਸਤੇ ਉਹ ਪਰਮੇਸ਼ਰ ਭਗਵਾਨ ਆਵੇਗਾ। ਸਤਿਗੁਰ ਕਿਰਪਾ ਕਰੇ। ਸਮੇਂ ਨੂੰ ਮੁੱਖ ਰੱਖਦਿਆਂ ਮੈਂ 5-7 ਮਿੰਟ ਬਾਣੀ ਪੜ੍ਹਾਂਗਾ, ਬੜੇ ਪਿਆਰ ਦੇ ਨਾਲ ਸੁਣਨਾ। ਐ ਧਰਨੀਏ ਜੋਤੀ ਜੋਤ ਸਰੂਪਾ, ਜੋਤੀ ਆਤਮਾ, ਜੋਤ ਪ੍ਰਮਾਤਮਾ, ਜੋ ਸਰਬ ਆਤਮਾ ਦਾ ਪ੍ਰਮਾਤਮਾ ਹੈ ਔਰ ਜੋਤ ਸਰੂਪ ਹੈ, ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ। ਔਰ ਉਸੇ ਪ੍ਰਮਾਤਮਾ ਨੂੰ, ਜੋਤ ਸਰੂਪ ਨੂੰ Nehklank ਕਿਹਾ ਗਿਆ ਹੈ, ਕਿਸੇ ਇਨਸਾਨ ਨੂੰ Nehklank ਨਹੀਂ ਕਿਹਾ ਗਿਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਹੜਾ ਪ੍ਰਮਾਤਮਾ ਜੋਤ ਸਰੂਪ Nehklank ਹੈ, ਉਹੀ ਸਾਰਿਆਂ ਦਾ ਮਹਾਰਾਜ ਤੇ ਸਾਰਿਆਂ ਦਾ ਪਾਤਸ਼ਾਹ ਹੈ। ਉਹੀ ਸਾਰਿਆਂ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਹੈ। ਉਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਹੈ, ਵਿਸ਼ਨੂੰ ਰੂਪ ਹੋ ਕੇ, ਔਰ ਅੰਤ ਤੱਕ ਰਹਿਣ ਵਾਲਾ ਭਗਵਾਨ ਵੀ ਹੈ।
ਮੈਂ ਸਮੇਂ ਨੂੰ ਮੁੱਖ ਰੱਖਦਿਆਂ ਇੱਥੇ ਹੀ ਪਰਮੇਸ਼ਰ ਪਾਸੋਂ, ਪਿਆਰੀ ਹਰ ਸੰਗਤ ਪਾਸੋਂ ਖਿਮਾ ਚਾਹੁੰਦਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।